ਸਤਿ ਸ਼੍ਰੀ ਅਕਾਲ ਜੀ। ਫੋਨ ਦੀ ਘੰਟੀ ਵੱਜੀ ਤਾਂ ਬਲਵੀਰ ਕੌਰ ਛੇਤੀ ਨਾਲ ਫੋਨ ਚੁੱਕਦੀ ਆ। ਦੂਜੇ ਪਾਸਿਓਂ ਉਹਦੀ ਕੁੜੀ ਰੂਬੀ ਬੋਲ ਰਹੀ ਸੀ। ਹੈਲੋ ਮਾਂ, ਕੀ ਹਾਲ ਆ ਤੇਰਾ? ਤੁਸੀਂ ਰੋਟੀ ਪਾਣੀ ਖਾ ਲਿਆ ਆ? ਹਾਂ ਪੁੱਤ, ਖਾ ਲਿਆ। ਬਸ ਤੇਰੀ ਭਾਬੀ ਹਜੇ ਰਸੋਈ 'ਚ ਕੰਮ ਕਰਦੀ ਆ, ਰਸੋਈ ਦੀ ਸਾਫ਼ ਸਫਾਈ ਕਰਦੀ ਆ। ਉਹ ਬਾਅਦ 'ਚ ਨਾਸ਼ਤਾ ਕਰੂਗੀ। ਤੂੰ ਦੱਸ ਕੀ ਕਰਦੀ ਆ? ਬੱਚੇ ਸਕੂਲ ਚਲੇ ਗਏ? ਨਹੀਂ ਮਾਂ, ਅੱਜ ਬੱਚੇ ਸਕੂਲ ਨਹੀਂ ਜਾ ਸਕੇ। ਪਰ ਕਿਉਂ? ਨਹੀਂ ਮਾਂ, ਅੱਜ ਬੱਚਿਆਂ ਕੋਲੋਂ ਸਕੂਲ ਨਹੀਂ ਜਾਇਆ ਗਿਆ। ਕਿਸੇ ਨੂੰ ਦੱਸੀ ਨਾ। ਉਹ ਕੀ ਹੋਇਆ ਨਾ ਕਿ ਅੱਜ ਸਵੇਰੇ ਮੇਰੀ ਅੱਖ ਨਹੀਂ ਖੁੱਲ੍ਹੀ ਤਾਂ ਬੱਚਿਆਂ ਨੂੰ ਵੀ ਜਗਾਇਆ ਨਹੀਂ ਗਿਆ। ਮੈਨੂੰ ਤਾਂ ਲੱਗਾ ਸੀ ਕਿ ਅੱਜ ਹਰਦੀਪ ਕੋਲੋਂ ਮੈਨੂੰ ਝਿੜਕਾਂ ਪੈ ਜਾਣਗੀਆਂ, ਪਰ ਐਨ ਵਕਤ 'ਤੇ ਮੇਰਾ ਖੁਰਾਫਾਤੀ ਦਿਮਾਗ ਕੰਮ ਕੀਤਾ। ਮੈਂ ਉਦੋਂ ਹੀ ਕਮਰ ਦਰਦ ਦਾ ਬਹਾਨਾ ਬਣਾ ਲਿਆ। ਮੈਂ ਦਰਦ ਨਾਲ ਤੜਫ ਰਹੀ ਸੀ। ਉਹਨੇ ਮੈਨੂੰ ਚਾਹ ਬਣਾ ਕੇ ਦਿੱਤੀ ਤੇ ਆਫਿਸ ਤੋਂ ਛੁੱਟੀ ਵੀ ਲੈ ਲਈ ਤੇ ਨਾਸ਼ਤਾ ਵੀ ਬਾਹਰੋਂ ਹੀ ਮੰਗਵਾ ਲਿਆ ਸੀ। ਅਸੀਂ ਨਾਸ਼ਤਾ ਤਾਂ ਕਰ ਲਿਆ ਆ, ਪਰ ਹੁਣੇ ਮੇਰੀ ਸੱਸ ਦਾ ਫੋਨ ਆਇਆ ਸੀ। ਮੇਰੇ ਸੱਸ ਸਹੁਰੇ ਨੇ ਦੁਪਹਿਰਾਂ ਨੂੰ 2 ਵਜੇ ਤੱਕ ਸਾਡੇ ਘਰ ਆ ਜਾਣਾ ਆ ਤੇ ਆਉਂਦਿਆਂ ਹੀ ਉਹਨਾਂ ਨੂੰ ਖਾਣਾ ਚਾਹੀਦਾ ਆ। ਹੁਣ ਮੈਂ ਕੀ ਕਰਾਂ? ਮੈਂ ਤਾਂ ਕਮਰ ਦਰਦ ਦਾ ਬਹਾਨਾ ਵੀ ਬਣਾ ਲਿਆ ਆ, ਤਾਂ ਮੈਂ ਖਾਣਾ ਵੀ ਨਹੀਂ ਬਣਾ ਸਕਦੀ ਤੇ ਮੇਰੇ ਸੱਸ ਸਹੁਰੇ ਨੂੰ ਬਾਹਰ ਦਾ ਖਾਣਾ ਪਸੰਦ ਨਹੀਂ। ਤਾਂ ਤੁਸੀਂ ਭਾਬੀ ਨੂੰ ਕਹਿ ਕੇ ਮੇਰੇ ਘਰ 2 ਟਿਫਨ ਖਾਣੇ ਦੇ ਬਣਵਾ ਕੇ ਭੇਜ ਦਿਓ। ਤੇ ਹਾਂ ਮਾਂ, ਭਾਬੀ ਨੂੰ ਕਿਹੋ ਕਿ ਉਹ 2 ਜਾਂ 3 ਤਰ੍ਹਾਂ ਦੇ ਖਾਣੇ ਬਣਾਵੇ, ਇੱਕ ਦਾਲ ਤੇ ਨਾਲ ਮਿੱਠਾ ਜ਼ਰੂਰ ਬਣਾ ਕੇ ਭੇਜੇ। ਧਿਆਨ ਰੱਖਿਓ ਕਿ 1:30 ਵਜੇ ਤੱਕ ਖਾਣਾ ਮੇਰੇ ਘਰ ਪਹੁੰਚ ਜਾਣਾ ਚਾਹੀਦਾ ਆ, ਦੇਰ ਨਾ ਕਰ ਦਿਓ, ਮੇਰੀ ਇੱਜ਼ਤ ਦਾ ਸਵਾਲ ਆ। ਮਾਂ ਜਿਵੇਂ ਵੀ ਹੋਵੇ ਭਾਬੀ ਨੂੰ ਮਨਾ ਕੇ ਖਾਣਾ ਬਣਵਾ ਦਵੀਂ, ਤਾਂ ਕਿ ਰਾਤ ਨੂੰ ਵੀ ਮੈਨੂੰ ਖਾਣਾ ਨਾ ਬਣਾਉਣਾ ਪਵੇ। ਕੱਲ੍ਹ ਨੂੰ ਮੈਂ ਖੁਦ ਵੇਖ ਲੂੰਗੀ। ਪਲੀਜ਼ ਮਾਂ, ਦੇਰ ਨਾ ਕਰੀਂ, ਹਜੇ 10 ਵਜੇ ਆ, 1 ਵਜੇ ਤੱਕ ਤਾਂ ਖਾਣਾ ਬਣ ਹੀ ਜਾਊਗਾ। ਮੈਂ ਤਾਂ ਨਹੀਂ ਆ ਸਕੂੰਗੀ, ਤੁਸੀਂ ਖੁਦ ਹੀ ਆ ਕੇ ਦੇ ਜਾਇਓ। ਠੀਕ ਹੈ ਪੁੱਤ, ਮੈਂ ਟਾਈਮ 'ਤੇ ਖਾਣਾ ਦੇ ਜਾਊਂਗੀ। ਬਲਵੀਰ ਕੌਰ ਆਪਣੀ ਬਹੂ ਸੰਦੀਪ ਨੂੰ ਆਵਾਜ਼ ਦਿੰਦੀ ਆ। ਸੰਦੀਪ, ਕੀ ਕਰਦੀ ਆ ਬਹੂ? ਮੰਮੀ ਜੀ, ਕੰਮ ਨਿਬੇੜ ਲਿਆ ਆ, ਮੈਂ ਹੁਣੇ ਵਿਹਲੀ ਹੋਈ ਆ ਤਾਂ ਸੋਚਿਆ ਨਾਸ਼ਤਾ ਹੀ ਕਰ ਲਵਾਂ। ਮੈਂ ਚਾਹ ਬਣਾਉਣ ਲੱਗੀ ਸੀ, ਤੁਸੀਂ ਚਾਹ ਪੀਓਗੇ? ਬਹੂ, ਚਾਹ ਚੂਹ ਤੂੰ ਛੱਡ ਦੇ, ਨਾਸ਼ਤਾ ਵੀ ਛੱਡ ਦੇ, ਸਾਰਿਆਂ ਤੋਂ ਪਹਿਲਾਂ ਰਸੋਈ 'ਚ ਜਾ ਤੇ ਆਪਣੀ ਨਨਾਣ ਲਈ 2 ਟਿਫਨ ਖਾਣਾ ਤਿਆਰ ਕਰ ਦੇ। ਉਹਦੇ ਸੱਸ ਸਹੁਰੇ ਨੇ ਆਉਣਾ ਆ ਤੇ ਅੱਜ ਰੂਬੀ ਦੀ ਕਮਰ ਵਿੱਚ ਦਰਦ ਬਹੁਤ ਹੋ ਰਿਹਾ ਆ, ਤਾਂ ਉਹ ਅੱਜ ਖਾਣਾ ਨਹੀਂ ਬਣਾ ਸਕਦੀ।
ਤੂੰ 2 ਜਾਂ 3 ਤਰ੍ਹਾਂ ਦਾ ਖਾਣਾ ਬਣਾ ਦੇ ਤੇ ਵਿੱਚ ਇੱਕ ਦਾਲ ਬਣਾ ਲਈ ਤੇ ਕੁਝ ਮਿੱਠਾ ਤਾਂ ਜ਼ਰੂਰ ਹੀ ਬਣਾਈ, ਤਾਂ ਕਿ ਦੋਵਾਂ ਟਾਈਮਾਂ ਦਾ ਉਹਦਾ ਖਾਣਾ ਬਣ ਜਾਵੇ, ਉਹਨੂੰ ਰਾਤ ਨੂੰ ਵੀ ਖਾਣਾ ਨਾ ਬਣਾਉਣਾ ਪਵੇ। ਪਰ ਮੰਮੀ ਜੀ, ਮੈਂ ਤਾਂ ਅਜੇ ਨਾਸ਼ਤਾ ਵੀ ਨਹੀਂ ਕੀਤਾ। ਅੱਛਾ, ਤੈਨੂੰ ਹੋਰ ਕੰਮ ਹੀ ਕੀ ਆ? ਜਦੋਂ ਵੇਖੋ ਕਦੀ ਨਾਸ਼ਤਾ ਕਦੀ ਖਾਣਾ। ਮੇਰੀ ਧੀ ਦਾ ਸੋਚ, ਵਿਚਾਰੀ ਕਮਰ ਦਰਦ ਨਾਲ ਤੜਫ ਰਹੀ ਆ ਤੇ ਤੈਨੂੰ ਆਪਣੇ ਖਾਣੇ ਦੀ ਪਈ ਆ। ਮੰਮੀ ਜੀ, ਮੈਂ ਸਵੇਰ ਦੀ ਖਾਲੀ ਢਿੱਡ ਬੈਠੀ ਆ ਤੇ ਘਰ ਦੇ ਸਾਰੇ ਕੰਮ ਵੀ ਕੀਤੇ ਆ। ਮੈਨੂੰ ਵੀ ਥੋੜ੍ਹਾ ਜਿਹਾ ਬੁਖਾਰ ਲੱਗ ਰਿਹਾ ਆ। ਮੈਂ ਰਾਤ ਨੂੰ ਵੀ ਦਵਾਈ ਖਾਧੀ ਸੀ। ਸਵੇਰ ਦੀ ਉੱਠ ਕੇ ਫੇਰ ਕੰਮ ਨੂੰ ਲੱਗੀ ਆ। ਤੁਹਾਨੂੰ ਮੇਰੇ ਤੇ ਜ਼ਰਾ ਵੀ ਤਰਸ ਨਹੀਂ ਆਉਂਦਾ? ਹੁਣ ਕੁਝ ਖਾਊਂਗੀ ਤਾਂ ਹੀ ਦਵਾਈ ਖਾ ਸਕੂੰਗੀ ਤੇ ਫਿਰ ਹੀ ਆਰਾਮ ਕਰੂੰਗੀ। ਮੈਂ ਬਹੁਤ ਥੱਕ ਗਈ ਹਾਂ। ਮਾਫ਼ ਕਰਿਓ ਮੰਮੀ ਜੀ, ਮੇਰੇ ਕੋਲੋਂ ਕੁਝ ਨਹੀਂ ਹੋਣਾ। ਇਹ ਤਾਂ ਤੈਨੂੰ ਕਰਨਾ ਹੀ ਪੈਣਾ ਆ, ਨਹੀਂ ਤਾਂ ਅੰਜਾਮ ਬਹੁਤ ਬੁਰਾ ਹੋਣਾ ਆ। ਹੁਣ ਜੋ ਹੋਵੇਗਾ ਵੇਖ ਲੂੰਗੀ। ਕੀ ਹੋ ਗਿਆ? ਇਸ ਤਰ੍ਹਾਂ ਮਾਂ ਨਾਲ ਕਿਉਂ ਗੱਲ ਕਰਦੀ ਆ? ਉਦੋਂ ਹੀ ਅਚਾਨਕ ਸੰਦੀਪ ਦਾ ਪਤੀ ਆਕਾਸ਼ ਘਰ ਆ ਗਿਆ ਤੇ ਉਹਨੇ ਸੰਦੀਪ ਨੂੰ ਪੁੱਛਿਆ। ਆਕਾਸ਼ ਨੂੰ ਅਚਾਨਕ ਘਰ ਵੇਖ ਕੇ ਬਲਵੀਰ ਕੌਰ ਤਾਂ ਜਿਵੇਂ ਖੁਸ਼ ਹੀ ਹੋ ਗਈ। ਹੁਣ ਬਹੂ ਕੋਲੋਂ ਕੰਮ ਕਰਵਾਉਣਾ ਸੌਖਾ ਹੋ ਜਾਊਗਾ। ਪਰ ਹੋਇਆ ਉਹਦਾ ਉਲਟਾ। ਜਿਵੇਂ ਹੀ ਬਲਵੀਰ ਕੌਰ ਨੇ ਆਕਾਸ਼ ਨੂੰ ਵੇਖਿਆ ਤੇ ਬੋਲੀ, ਵੇਖਦਾ ਆ ਪੁੱਤ, ਤੇਰੇ ਪਿੱਛੋਂ ਕਿਵੇਂ ਮੈਨੂੰ ਜਵਾਬ ਦਿੰਦੀ ਆ। ਕੋਈ ਗੱਲ ਨਹੀਂ ਮੰਨਦੀ ਮੇਰੀ। ਮੈਂ ਬਸ ਇੰਨਾ ਹੀ ਕਿਹਾ ਕਿ ਅੱਜ ਰੂਬੀ ਦੀ ਕਮਰ 'ਚ ਦਰਦ ਆ ਤੇ ਉਹਦੇ ਸੱਸ ਸਹੁਰੇ ਨੇ ਉਹਦੇ ਘਰ ਆਉਣਾ ਆ, ਤਾਂ ਉਹਨਾਂ ਲਈ ਖਾਣਾ ਬਣਾ ਕੇ ਭੇਜ ਦੇ, ਤਾਂ ਇਹਨੇ ਸਾਫ਼ ਮਨਾ ਕਰ ਦਿੱਤਾ ਆ। ਜਰਾ ਵੀ ਸ਼ਰਮ ਨਹੀਂ ਆਉਂਦੀ ਇਹਨੂੰ ਕਿ ਸੱਸ ਨੂੰ ਕਿਵੇਂ ਜਵਾਬ ਦਿੰਦੀ ਆ। ਹੁਣ ਤੂੰ ਹੀ ਸਮਝਾ ਇਹਨੂੰ, ਨਨਾਣ ਲਈ ਕੀ ਇਹਦਾ ਕੋਈ ਫਰਜ਼ ਨਹੀਂ ਬਣਦਾ? ਸੰਦੀਪ, ਕਿਉਂ ਗੱਲ ਦਾ ਪਤੰਗੜ ਬਣਾਉਣੀ ਆ? ਜਦੋਂ ਮਾਂ ਨੇ ਭੈਣ ਨੂੰ ਕਹਿ ਹੀ ਦਿੱਤਾ ਆ ਤਾਂ ਹੁਣ ਮਾਂ ਦੀ ਗੱਲ ਦਾ ਮਾਣ ਹੀ ਰੱਖ ਲਾ। ਕੋਈ ਫਰਕ ਨਹੀਂ ਪੈਂਦਾ, ਜਾ ਜਾ ਕੇ ਖਾਣਾ ਬਣਾ ਦੇ। ਤੁਸੀਂ ਨਹੀਂ ਜਾਣਦੇ ਜੀ, ਇਹ ਇੱਕ ਦਿਨ ਦਾ ਕੰਮ ਨਹੀਂ ਆ। ਕਈ ਵਾਰ ਖਾਣਾ ਇੱਥੋਂ ਪੈਕ ਹੋ ਹੋ ਕੇ ਜਾਂਦਾ ਆ। ਮੈਂ ਵੀ ਥੱਕੀ ਆ, ਫਿਰ ਵੀ ਮੈਨੂੰ ਦੁਬਾਰਾ ਸਾਰਾ ਕੰਮ ਕਰਨਾ ਪੈਣਾ ਆ। ਫਿਰ ਤੁਸੀਂ ਆ ਕੇ ਕਹਿੰਦੇ ਹੋ ਕਿ ਤੁਹਾਡੇ ਕਈ ਕੰਮ ਰਹਿ ਜਾਂਦੇ ਆ, ਉਹ ਕਿਉਂ ਨਹੀਂ ਮੈਂ ਕਰਦੀ? ਇਸੇ ਲਈ ਤੇ ਫਿਰ ਮੰਮੀ ਜੀ ਮੇਰੇ ਨਾਲ ਕੋਈ ਮਦਦ ਵੀ ਨਹੀਂ ਕਰਵਾਉਂਦੇ।
ਇਹ ਇਹੋ ਕਹਿ ਦਿੰਦੇ ਆ ਕਿ ਮੇਰਾ ਮੇਰੀ ਨਨਾਣ ਪ੍ਰਤੀ ਫਰਜ਼ ਬਣਦਾ ਆ। ਹੁਣ ਤੁਸੀਂ ਹੀ ਦੱਸੋ, ਕੀ ਮੈਂ ਇਸ ਘਰ ਦੀ ਬਹੂ ਆ ਜਾਂ ਉਸ ਘਰ ਦੀ ਆ, ਕਿ ਮੈਨੂੰ ਆਪਣੇ ਘਰ ਦਾ ਤਾਂ ਕੰਮ ਕਰਨਾ ਹੀ ਕਰਨਾ ਆ, ਨਾਲ ਨਾਲ ਉਹਨਾਂ ਦੇ ਘਰ ਦਾ ਕੰਮ ਵੀ ਕਰਾਂ? ਕਦੀ ਉਹਨਾਂ ਦੇ ਘਰ ਕਿਸੇ ਦੀ ਸਾਲਗਿਰਾ ਆ ਜਾਂਦੀ ਆ ਤੇ ਕਦੀ ਕਿਸੇ ਬੱਚੇ ਦਾ ਜਨਮ ਦਿਨ ਆ ਜਾਂਦਾ ਆ। ਕੋਈ ਵੀ ਪ੍ਰੋਗਰਾਮ ਹੋਵੇ ਤਾਂ ਮੰਮੀ ਜੀ ਮੈਨੂੰ ਉੱਥੇ ਖਾਣਾ ਬਣਾਉਣ ਭੇਜ ਦਿੰਦੇ ਆ। ਆਪ ਤਾਂ ਭੈਣ ਏਸੀ ਵਾਲੇ ਕਮਰੇ 'ਚ ਬਹਿ ਕੇ ਆਰਾਮ ਕਰਦੀ ਰਹਿੰਦੀ ਆ ਤੇ ਮੈਂ ਗਰਮੀ 'ਚ ਪਸੀਨੇ ਨਾਲ ਲੱਥ-ਪੱਥ ਹੋ ਕੇ ਉਹਨਾਂ ਦੇ ਘਰ ਦਾ ਕੰਮ ਕਰਦੀ ਆ। ਤੁਸੀਂ ਦੱਸੋ, ਤੁਹਾਡੀ ਪਤਨੀ ਤੁਹਾਡੀ ਭੈਣ ਦੇ ਘਰ ਜਾ ਜਾ ਕੇ ਕੰਮ ਕਰੇ, ਕੀ ਤੁਹਾਨੂੰ ਚੰਗਾ ਲੱਗਦਾ ਆ? ਮੈਂ ਅੱਜ ਵੀ ਖਾਣਾ ਬਣਾ ਦੂੰਗੀ, ਪਰ ਮੈਂ ਬਸ ਹੁਣ ਦਾ ਹੀ ਖਾਣਾ ਬਣਾ ਕੇ ਦਊਂਗੀ, ਉਹ ਵੀ ਇੱਕ ਸਬਜ਼ੀ ਤੇ ਇੱਕ ਦਾਲ। ਤੂੰ ਨਾਸ਼ਤਾ ਕੀਤਾ ਆ? ਕੋਈ ਕਰਨ ਦਵੇ ਨਾਸ਼ਤਾ ਤਾਂ ਹੀ ਕਰਾਂ ਨਾ। ਮੈਂ ਹਜੇ ਤਾਂ ਸਵੇਰ ਦਾ ਨਾਸ਼ਤਾ ਨਹੀਂ ਕੀਤਾ ਤੇ ਦਵਾਈ ਕਿਵੇਂ ਖਾਵਾਂ? ਇਹ ਕੀ ਮੰਮੀ, ਦਿਨੇ ਇਹ ਦਵਾਈ ਖਾ ਕੇ ਕੰਮ ਕਰਦੀ ਰਹਿੰਦੀ ਆ ਤੇ ਰਾਤ ਨੂੰ ਵੱਢੇ ਰੁੱਖ ਵਾਂਗ ਡਿੱਗ ਪੈਂਦੀ ਆ ਤੇ ਸਵੇਰੇ ਢੀਠਾਂ ਵਾਂਗ ਫਿਰ ਉੱਠ ਪੈਂਦੀ ਆ ਤੇ ਫਿਰ ਕੰਮ ਨੂੰ ਲੱਗ ਪੈਂਦੀ ਆ। 4 ਦਿਨ ਹੋ ਗਏ ਇਹਨੂੰ ਦਵਾਈ ਖਾ ਕੇ ਸੌਂਦੀ ਨੂੰ, ਬੁਖਾਰ ਠੀਕ ਹੋਣ ਦਾ ਨਾਂ ਨਹੀਂ ਲੈ ਰਿਹਾ। ਤੇ ਅੱਜ ਮੈਂ ਇਸੇ ਲਈ ਛੇਤੀ ਆਇਆ ਸੀ ਕਿ ਜਾ ਕੇ ਇਹਦੇ ਟੈਸਟ ਕਰਵਾ ਲਿਆਵਾਂ, ਪਰ ਤੁਹਾਨੂੰ ਤਾਂ ਆਪਣੀ ਕੁੜੀ ਦੀ ਪਈ ਆ, ਉਹਨੂੰ ਸਮਝਾਓ। ਕੀ ਸਮਝਾਵਾਂ ਪੁੱਤ, ਨਿਆਣੀ ਆ ਉਹ ਹਜੇ, ਤੇ ਮਾਂ ਦੇ ਦਿਲ ਤੇ ਕੀ ਗੁਜ਼ਰਦੀ ਆ ਜਦੋਂ ਇੱਕ ਧੀ ਦੀ ਸਿਹਤ ਠੀਕ ਨਾ ਹੋਵੇ। ਤੇ ਇਹੋ ਤੁਸੀਂ ਆਪਣੀ ਬਹੂ ਲਈ ਕਿਉਂ ਨਹੀਂ ਸੋਚ ਸਕਦੇ? ਤੇ ਭੈਣ ਕੋਈ ਨਿਆਣੀ ਨਹੀਂ ਆ, ਦੋ ਬੱਚਿਆਂ ਦੀ ਮਾਂ ਆ, ਉਹਨੂੰ ਘਰ ਸੰਭਾਲਣਾ ਤਾਂ ਆਉਣਾ ਚਾਹੀਦਾ ਆ ਨਾ। ਹੁਣ ਤੁਸੀਂ ਆਪਣੀ ਕੁੜੀ ਲਈ ਆਪੇ ਖਾਣਾ ਬਣਾਓ, ਉਦੋਂ ਤੱਕ ਮੈਂ ਇਹਨੂੰ ਡਾਕਟਰ ਦੇ ਕੋਲ ਲੈ ਕੇ ਜਾਣਾ ਆ। ਸੰਦੀਪ, ਛੇਤੀ ਤੂੰ ਨਾਸ਼ਤਾ ਕਰ ਲਾ, ਮੈਂ ਡਾਕਟਰ ਕੋਲੋਂ ਨੰਬਰ ਲਗਵਾ ਲੈਣਾ ਆ। ਸੰਦੀਪ ਛੇਤੀ ਨਾਲ ਨਾਸ਼ਤਾ ਕਰਕੇ ਆਕਾਸ਼ ਦੇ ਨਾਲ ਡਾਕਟਰ ਦੇ ਕੋਲ ਜਾਂਦੀ ਆ ਤੇ ਵਾਪਸ ਆਉਣ ਤੇ ਆਕਾਸ਼ ਇਹ ਦੱਸਦਾ ਆ ਕਿ ਸੰਦੀਪ ਨੂੰ ਟਾਈਫਾਈਡ ਹੋ ਗਿਆ ਆ ਤੇ ਡਾਕਟਰ ਨੇ ਘੱਟੋ ਘੱਟ ਇੱਕ ਪੂਰਾ ਹਫ਼ਤਾ ਇਹਨੂੰ ਆਰਾਮ ਕਰਨ ਲਈ ਕਿਹਾ ਆ। ਜੇ ਤੁਸੀਂ ਸੰਭਾਲ ਸਕਦੇ ਹੋ ਤਾਂ ਠੀਕ ਆ, ਨਹੀਂ ਤਾਂ ਦੱਸ ਦਿਓ ਤਾਂ ਮੈਂ ਇਹਨੂੰ ਇਹਦੇ ਪੇਕੇ ਛੱਡ ਆਉਣਾ ਆ। ਨਹੀਂ ਪੁੱਤ, ਉਹਨੂੰ ਕਿਤੇ ਭੇਜਣ ਦੀ ਲੋੜ ਨਹੀਂ, ਮੈਂ ਖੁਦ ਦੇਖਭਾਲ ਕਰ ਲੂੰਗੀ ਇਹਦੀ। ਉਦੋਂ ਤੱਕ ਬਲਵੀਰ ਕੌਰ ਨੇ ਆਪਣੀ ਕੁੜੀ ਲਈ ਖਾਣਾ ਬਣਾ ਲਿਆ ਸੀ।
ਤੇ ਵੱਡਾ ਜਿਹਾ ਟਿਫਨ ਪੈਕ ਕਰਕੇ ਆਕਾਸ਼ ਨੂੰ ਦੇ ਦਿੱਤਾ ਕਿ ਰੂਬੀ ਦੇ ਘਰ ਦੇ ਜਾਵੀਂ। ਆਕਾਸ਼ ਟਿਫਨ ਲੈ ਕੇ ਚਲਾ ਗਿਆ। ਸੰਦੀਪ ਨੂੰ ਇੱਕ ਹਫ਼ਤੇ ਦਾ ਆਰਾਮ ਚਾਹੀਦਾ ਸੀ, ਪਰ ਬਲਵੀਰ ਕੌਰ ਦੀ ਹਾਲਤ 2 ਦਿਨਾਂ 'ਚ ਹੀ ਖਰਾਬ ਹੋ ਗਈ। ਉਹਨੇ ਆਪਣੀ ਕੁੜੀ ਨੂੰ ਫੋਨ ਕੀਤਾ ਤੇ ਕਿਹਾ, "ਪੁੱਤ, ਤੇਰੀ ਭਾਬੀ ਦੀ ਸਿਹਤ ਠੀਕ ਨਹੀਂ, ਉਹਨੂੰ ਟਾਈਫਾਈਡ ਹੋ ਗਿਆ ਆ, ਤੂੰ 2-3 ਦਿਨ ਇੱਥੇ ਹੀ ਆ ਜਾ ਤਾਂ ਮੇਰੀ ਮਦਦ ਹੋ ਜੂਗੀ।" ਤਾਂ ਰੂਬੀ ਬੋਲੀ, "ਮੰਮੀ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਆ ਤੇ ਇਹਨਾਂ ਨੇ ਵੀ ਆਫਿਸ ਜਾਣਾ ਹੁੰਦਾ ਆ ਤੇ ਮੈਂ ਘਰ ਛੱਡ ਕੇ ਨਹੀਂ ਆ ਸਕਦੀ।" "ਹਾਂ, ਮੈਂ ਜਾਣਦੀ ਆ ਕਿ ਕੱਲ੍ਹ ਸ਼ਨੀਵਾਰ ਆ ਤੇ ਪਰਸੋਂ ਐਤਵਾਰ ਆ, ਤਾਂ ਤੂੰ 2 ਦਿਨ ਤਾਂ ਇੱਥੇ ਆ ਕੇ ਰਹਿ ਸਕਦੀ ਆ ਨਾ। ਹੁਣ ਸੰਦੀਪ ਨੂੰ ਤਾਂ ਡਾਕਟਰ ਨੇ ਬੈੱਡ ਰੈਸਟ ਦੱਸੀ ਆ, ਤਾਂ ਆਪਣੀ ਮਾਂ ਦੀ ਇੰਨੀ ਮਦਦ ਤਾਂ ਤੂੰ ਕਰਵਾ ਹੀ ਸਕਦੀ ਆ।" "ਇਹ ਸਾਰੇ ਭਾਬੀ ਦੇ ਬਹਾਨੇ ਆ ਮੰਮੀ, ਮੈਂ ਚੰਗੀ ਤਰ੍ਹਾਂ ਜਾਣਦੀ ਆ। ਤੁਹਾਨੂੰ ਵੀ ਪਤਾ ਆ ਕਿ 2 ਦਿਨ ਤੋਂ ਮੇਰੀ ਵੀ ਕਮਰ 'ਚ ਦਰਦ ਹੋ ਰਿਹਾ ਆ ਤੇ ਮੇਰਾ ਸੱਸ ਸਹੁਰਾ ਵੀ ਇੱਥੇ ਹੀ ਆ, ਤਾਂ ਮੇਰਾ ਆਉਣਾ ਮੁਸ਼ਕਲ ਆ। "ਠੀਕ ਆ, ਨਹੀਂ ਆਉਣਾ ਤਾਂ ਨਾ ਆ, ਪਰ ਮੇਰੀ ਬਹੂ ਨੂੰ ਬਹਾਨੇਬਾਜ਼ ਕਹਿਣ ਦੀ ਲੋੜ ਨਹੀਂ। ਸਾਰਿਆਂ ਨੂੰ ਆਪਣੇ ਵਰਗਾ ਨਾ ਸਮਝ। ਇਹੋ ਭਾਬੀ ਆ ਤੇਰੀ ਜਿਹੜੀ ਤੇਰੀਆਂ ਫਰਮਾਇਸ਼ਾਂ ਪੂਰੀਆਂ ਕਰਦੀ ਆ। ਤੂੰ ਚੌਥੇ ਦਿਨ ਬਹਾਨਾ ਬਣਾ ਕੇ ਕੋਈ ਨਾ ਕੋਈ ਫਰਮਾਇਸ਼ ਕਰ ਦੇਨੀ ਆ ਤੇ ਤੇਰੀ ਇਹੋ ਭਾਬੀ ਆ ਜਿਹੜੀ ਉਹਨੂੰ ਪੂਰਾ ਕਰਦੀ ਆ। ਅੱਜ ਇਸ ਭਾਬੀ ਨੂੰ ਤੇਰੀ ਲੋੜ ਪਈ ਤਾਂ ਤੂੰ ਉਹਨੂੰ ਬਹਾਨੇਬਾਜ਼ ਦੱਸਦੀ ਆ। ਖਬਰਦਾਰ ਜੇ ਮੇਰੀ ਬਹੂ ਬਾਰੇ ਕੁਝ ਕਿਹਾ ਤਾਂ। ਕੋਈ ਲੋੜ ਨਹੀਂ ਅੱਜ ਤੋਂ ਬਾਅਦ ਫਰਮਾਇਸ਼ ਕਰਨ ਦੀ ਤੇ ਕੋਈ ਲੋੜ ਨਹੀਂ ਇਸ ਘਰ 'ਚ ਆਉਣ ਦੀ। ਬਚਪਨ ਤੋਂ ਜਾਣਦੀ ਆ ਮੈਂ ਤੈਨੂੰ, ਕਿੰਨੀ ਵੱਡੀ ਬਹਾਨੇਬਾਜ਼ ਆ ਤੂੰ। ਕੋਈ ਨਾ ਕੋਈ ਬਹਾਨਾ ਬਣਾ ਕੇ ਸਕੂਲ ਦਾ ਕੰਮ ਵੀ ਤੂੰ ਆਕਾਸ਼ ਕੋਲੋਂ ਕਰਵਾ ਲੈਂਦੀ ਸੀ। ਤੇਰੀ ਰਗ ਰਗ ਤੋਂ ਵਾਕਿਫ ਆ ਮੈਂ, ਆਖਿਰ ਮਾਂ ਆ ਮੈਂ ਤੇਰੀ। ਹੁਣ ਆਪਣਾ ਘਰ ਸੰਭਾਲਣਾ ਸਿੱਖ ਤੂੰ।" ਇੰਨਾ ਸਭ ਬੋਲ ਕੇ ਬਲਵੀਰ ਕੌਰ ਨੇ ਫੋਨ ਕੱਟ ਦਿੱਤਾ ਤੇ ਪਿੱਛੇ ਖੜਾ ਆਕਾਸ਼ ਸਾਰੀਆਂ ਗੱਲਾਂ ਸੁਣ ਰਿਹਾ ਸੀ। "ਕਿਉਂ ਗੁੱਸਾ ਕਰਦੀ ਆ ਮਾਂ? ਉਹ ਤੇਰੀ ਧੀ ਆ। ਤੁਸੀਂ ਤਾਂ ਕਹਿੰਦੇ ਹੋ ਨਾ ਕਿ ਉਹ ਨਿਆਣੀ ਆ ਹਜੇ। ਇੰਨੀ ਛੋਟੀ ਨਿਆਣੀ ਵੀ ਨਹੀਂ ਉਹ, 2 ਬੱਚਿਆਂ ਦੀ ਮਾਂ ਬਣ ਗਈ ਆ, ਹਜੇ ਤੱਕ ਬਚਪਨਾ ਨਹੀਂ ਛੱਡਦੀ ਆਪਣਾ। ਛੱਡੋ ਮਾਂ, ਰਹਿਣ ਦਿਓ ਤੁਸੀਂ, ਚਾਹ ਬਣਾ ਦਿਓ। ਸ਼ਾਮ ਨੂੰ 6 ਵਜੇ ਦਰਵਾਜ਼ਾ ਖੜਕਿਆ। ਆਕਾਸ਼ ਨੇ ਦਰਵਾਜ਼ਾ ਖੋਲ੍ਹਿਆ ਤਾਂ ਵੇਖਿਆ ਕਿ ਦਰਵਾਜ਼ੇ 'ਤੇ ਰੂਬੀ ਤੇ ਉਹਦਾ ਪਤੀ ਦੋਵੇਂ ਖੜ੍ਹੇ ਸੀ। "ਕੀ ਹਾਲ ਆ ਆਕਾਸ਼, ਤੇ ਸੰਦੀਪ ਦਾ ਕੀ ਹਾਲ ਆ? ਹਜੇ ਮੈਂ ਆਫਿਸ ਤੋਂ ਆਇਆ ਹੀ ਸੀ ਕਿ ਰੂਬੀ ਨੇ ਮੈਨੂੰ ਦੱਸਿਆ ਕਿ ਸੰਦੀਪ ਦੀ ਸਿਹਤ ਠੀਕ ਨਹੀਂ, ਤਾਂ ਪਤਾ ਲੈਣ ਆ ਗਏ।" ਰੂਬੀ ਆਪਣੀ ਮਾਂ ਨੂੰ ਮਿਲੀ, ਪਰ ਮਾਂ ਰਸੋਈ 'ਚ ਚਲੀ ਗਈ ਪਾਣੀ ਲੈਣ ਵਾਸਤੇ।
ਆ ਕੇ ਰੂਬੀ ਤੇ ਪਤੀ ਨੂੰ ਪੁੱਛਿਆ ਕਿ ਬੱਚੇ ਕਿੱਥੇ ਆ, ਤਾਂ ਉਹਨਾਂ ਨੇ ਦੱਸਿਆ ਕਿ ਮੰਮੀ ਪਾਪਾ ਘਰ ਹੀ ਆ, ਤਾਂ ਬੱਚਿਆਂ ਨੂੰ ਮਾਂ ਦੇ ਕੋਲ ਛੱਡ ਕੇ ਆਏ ਆ। ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਆ। ਨਹੀਂ, ਤੁਸੀਂ ਬੈਠੋ ਮੰਮੀ, ਚਾਹ ਮੈਂ ਬਣਾ ਕੇ ਲੈ ਕੇ ਆਉਂਦੀ ਆ। ਤੇ ਰੂਬੀ ਚਾਹ ਬਣਾਉਣ ਲਈ ਰਸੋਈ ਵਿੱਚ ਚਲੀ ਗਈ ਤੇ ਬਲਵੀਰ ਕੌਰ ਵੀ ਉਹਦੇ ਪਿੱਛੇ ਹੀ ਚਲੀ ਗਈ। ਜਿਵੇਂ ਹੀ ਉਹ ਰਸੋਈ 'ਚ ਪਹੁੰਚੀ ਤਾਂ ਰੂਬੀ ਦਾ ਕੰਨ ਫੜ ਕੇ ਖੜ੍ਹੀ ਹੋ ਗਈ। ਮੰਮੀ, ਮੈਨੂੰ ਮਾਫ ਕਰ ਦਿਓ, ਮੈਂ ਭਾਬੀ ਨੂੰ ਵੀ ਆਪਣੇ ਵਰਗਾ ਸਮਝਿਆ, ਮੈਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ। ਮੈਂ ਹੁਣ 2 ਦਿਨ ਤੁਹਾਡੇ ਕੋਲ ਹੀ ਰਹੂੰਗੀ, ਬੱਚੇ ਦਾਦੀ ਦੇ ਕੋਲ ਰਹਿਣਗੇ, ਮੈਂ ਤੁਹਾਡੀ ਪੂਰੀ ਮਦਦ ਕਰਵਾਵਾਂਗੀ, ਮੇਰੇ ਕੋਲੋਂ ਜੋ ਹੋਵੇਗਾ ਮੈਂ ਉਹ ਕਰੂੰਗੀ। ਮੰਮੀ, ਮੈਨੂੰ ਮਾਫ ਕਰ ਦਿਓ, ਕੋਸ਼ਿਸ਼ ਕਰੂੰਗੀ ਅੱਜ ਤੋਂ ਬਾਅਦ ਇਹੋ ਜਿਹੀਆਂ ਹਰਕਤਾਂ ਨਾ ਕਰਾਂ। ਇੰਨਾ ਕਹਿ ਕੇ ਰੂਬੀ ਆਪਣੀ ਮਾਂ ਦੇ ਗਲੇ ਲੱਗ ਗਈ ਤੇ ਕਿਹਾ, ਮਾਫ ਕਰ ਦੇਣਾ ਮੰਮੀ। ਤੇ ਮਾਂ ਨੇ ਵੀ ਮੁਸਕਰਾ ਕੇ ਉਹਨੂੰ ਮਾਫ ਕਰਕੇ ਗਲ ਲਾ ਲਿਆ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।